ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਸਾਡੀ ਵੀਡੀਓ ਹੋਵੇਗੀ ਲੁਧਿਆਣੇ ਦੀ ਚੌੜਾ ਬਾਜ਼ਾਰ ਦੀ। ਤਾਂ ਹਾਂਜੀ, ਜਿਹੜਾ ਲੁਧਿਆਣੇ ਦਾ ਚੌੜਾ ਬਾਜ਼ਾਰ ਹੈ ਜੀ, ਲੁਧਿਆਣੇ ਦਾ ਸਭ ਤੋਂ ਸਸਤਾ ਬਾਜ਼ਾਰ ਹੈ। ਤੇ ਆਹ ਦੇਖੋ, ਆਹ ਸਾਰਾ ਮਤਲਬ ਰੇਲਵੇ ਸਟੇਸ਼ਨ ਤੇ ਜਸਟ ਨਾਲ ਹੀ ਹੈ ਜੀ। ਘੰਟਾ ਘਰ ਜਿਹੜਾ ਹੈ ਨਾ, ਬਸ ਉਸ ਦੇ ਅੱਗੇ ਹੀ ਇਹ ਚੌੜਾ ਬਾਜ਼ਾਰ ਸਟਾਰਟ ਹੋ ਜਾਂਦਾ ਹੈ ਜੀ। ਤਾਂ ਇੱਥੇ ਸਟਾਰਟਿੰਗ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਦੁਕਾਨਾਂ ਮਿਲ ਜਾਣਗੀਆਂ ਸਾਰੀਆਂ।
क्या?
ਤਾਂ ਜੀ ਥੋੜ੍ਹਾ ਜਿਹਾ ਅੱਗੇ ਜਾਓਗੇ ਤਾਂ ਉੱਥੇ ਜੀ ਵਿੱਕੀ ਦੀ ਹੱਟੀ ਕਰਕੇ ਨਾਂ ਦੁਕਾਨ ਹੈ ਜੀ, ਬਾਹਰ ਬਹੁਤ ਤਗੜਾ ਬੈਨਰ ਬੂਨਰ ਲੱਗਿਆ ਹੋਇਆ ਹੈ ਜੀ।
हाँ, एक ना गर्मियां च आया ना ਪਤਲਾ ਪਿਆ।
ਤਾਂ ਉੱਥੇ ਕੱਪੜਿਆਂ ਦੀ ਸੇਲ ਲੱਗੀ ਹੋਈ ਸੀਗੀ।
ਦਿਖਾਣਾ ਲਗਾ ਕੇ ਦੇਖ।
ਜਿਵੇਂ ਆਹ ਦੇਖੋ, ਆਹ ਇੱਥੇ ਕੁੜੀਆਂ ਦੇ ਟੋਪ 100-100 ਰੁਪਏ ਦੇ ਲੱਗੇ ਹੋਏ ਸੀਗੇ।
ਦੇਖ ਲੈ ਕਿਹੜਾ ਲੈਣਾ।
ਇੱਥੇ ਤੁਹਾਨੂੰ ਕੱਪੜਾ 80 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ ਜੀ।
ਇਹ ਵਾਲਾ ਬਰਾਊਨ ਵਾਲਾ ਦੇਖ ਲੈ ਕਿਹੜਾ ਕਲਰ।
ਤਾਂ ਦੇਖੋ ਜੀ, ਆਹ ਇੱਥੇ ਕੁੜੀਆਂ ਦੇ ਟੋਪ ਸੀਗੇ, ਅੱਜ ਕੱਲ੍ਹ ਕਾਫੀ ਟ੍ਰੈਂਡਿੰਗ ਵਿੱਚ ਚੱਲਦੇ ਨੇ, ਕਿਉਂਕਿ ਕੁੜੀਆਂ ਇੱਦਾਂ ਦੀਆਂ ਜਿਹੜੀਆਂ ਮਤਲਬ ਪਸੰਦ ਕਰਦੀਆਂ ਨੇ ਨਾ, ਉਹ ਵਾਲੇ ਟੋਪ ਸੀਗੇ।
ਲੈ ਲੈ, ਹੈਗਾ ਤੇ ਕੋ 200 ਰੁਪਇਆ। ਸਟੇਸ਼ਨਰੀ ਦਾ ਲਿਆ ਮੈਂ, ਚੱਲ ਹੁਣ ਲੈ ਹੁਣ ਤੇ ਮਾਸੀ ਨੂੰ ਦਿੱਤੇ
ਇਸ ਨੂੰ ਤੁਸੀਂ ਜੀਨ ਨਾਲ, ਲੋਅਰ ਨਾਲ, ਜਿਸ ਮਰਜ਼ੀ ਨਾਲ ਵੀਅਰ ਕਰ ਸਕਦੇ ਹੋ ਜੀ।
ਪੈਸੇ, ਕਹਿੰਦਾ ਮੁੱਠੀਆਂ 'ਚ ਬੰਦ ਕਰਕੇ ਰੱਖੀ ਜਾ।
ਬਹੁਤ ਜ਼ਿਆਦਾ ਢੇਰ ਲੱਗਿਆ ਹੋਇਆ ਹੈ ਇਸ ਤਰ੍ਹਾਂ ਮਤਲਬ ਕੁੜੀਆਂ ਦੇ ਕੱਪੜਿਆਂ ਦਾ।
ਆਹੋ,
ਅੰਦਰ ਜੈਂਟਸ ਕੱਪੜੇ ਵੀ ਸੀਗੇ ਬਹੁਤ ਜ਼ਿਆਦਾ, ਤੇ ਬੱਚਿਆਂ ਦੇ ਕੱਪੜੇ, ਮੁੰਡਿਆਂ ਦੇ ਕੱਪੜੇ, ਕੁੜੀਆਂ ਦੇ ਕੱਪੜੇ, ਸਾਰੇ ਲੇਡੀਜ਼ ਕੱਪੜੇ, ਕੁੜਤੇ, ਨਾਇਰਾ ਸੂਟ।
ਆ ਲਾਈ ਕੁੜਤਾ ਦਾ ਨਾਲ ਤਾਂ ਕਢਾਈ ਹੈ ਨਾ।
ਇੱਥੇ ਤੁਹਾਨੂੰ ਕੋਟਨ ਦੇ ਹੁੰਦੇ ਨਾ ਜਿਹੜੇ, ਉਹ ਸਿਰਫ ਤੁਹਾਨੂੰ ਇੱਥੇ 250-250 ਰੁਪਏ ਦਾ ਸੈੱਟ ਮਿਲ ਜਾਵੇਗਾ ਜੀ।
ਕਿਹੜਾ ਕਲਰ ਲਿਆ? ਆ ਚੱਕਾ ਵਾ ਨਾ ਪਿਸਤਾ ਜਾ।
ਤਾਂ ਦੇਖੋ ਜੀ, ਇੱਥੇ ਮੇਰੀ ਬੇਟੀ ਪਸੰਦ ਕਰ ਰਹੀ ਹੈ, ਫਿਰ ਲੈਂਦੀ ਹੈ ਇਹ ਇੱਕ।
ਕਿਹੜਾ
ਇਸ ਤਰ੍ਹਾਂ ਨਾ ਥੋੜ੍ਹਾ ਆਹ ਵਾਲੇ ਟੋਪ ਸੀਗੇ, ਕਾਫੀ ਮਤਲਬ ਗਰਮੀਆਂ ਵਿੱਚ ਸਹੀ ਹੁੰਦੇ ਆ ਇਹ ਵਾਲੇ ਪਾਉਣ ਨੂੰ, ਕਾਫੀ ਮਤਲਬ ਖੁੱਲ੍ਹੇ ਡੁੱਲੇ ਜਿਹੇ, ਕੰਫਰਟੇਬਲ ਕਾਫੀ ਰਹਿੰਦਾ ਇਹਦੇ ਵਿੱਚ ਬੱਚਾ, ਤੇ ਇੱਦਾਂ ਜੀਨ ਨਾਲ ਜਾਂ ਫਿਰ ਲੋਅਰ ਨਾਲ ਤੁਸੀਂ ਇਸ ਨੂੰ ਵੀਅਰ ਕਰ ਸਕਦੇ ਹੋ ਜੀ।
ਦੇਖ ਲੈ ਕਿਹੜਾ ਲੈਣਾ। ਬਰਾਊਨ ਨਾਲ ਚੱਲ ਜਾਏਗਾ, ਆ ਵੀ ਚੱਲ ਜਾਏਗਾ, ਬਰਾਊਨ ਪੈਂਟ ਨਾਲ, ਜੀਨ ਨਾਲ ਵੀ ਚੱਲ ਜਾਏਗਾ। ਦੋਨੋਂ ਦੋਨੋਂ ਅੱਛੇ ਕਲਰ ਹੈ। ਤੇ ਦੇਖਣਾ ਤੂੰ ਵੀ ਲੈ ਲੈ। ਲੈ ਲੈ, ਕੀਰਤੀ ਦੀਦੀ ਨੇ ਲੈ ਲੈਣੇ ਵਾਸਤੇ ਨੂੰ।
ਕਲਰਸ ਆਪਸ਼ਨ ਬਹੁਤ ਜ਼ਿਆਦਾ ਨੇ।
ਖੁੱਲਾ ਆਣਾ ਹੀ ਦੇ।
ਤਾਂ ਦੇਖੋ ਜੀ, ਕਿੰਨੇ ਇੱਥੇ ਲਾਈਟ ਕਲਰ ਵੀ ਪਏ ਹੋਏ ਨੇ ਤੇ ਡਾਰਕ ਕਲਰ ਵੀ ਪਏ ਹੋਏ ਨੇ, ਤੇ ਸਾਰਾ ਇਸ ਤਰ੍ਹਾਂ ਢੇਰ ਲੱਗਿਆ ਹੋਇਆ ਹੈ ਜੀ। ਆ ਇਸ ਤਰ੍ਹਾਂ ਸ਼ੋਰਟਸ ਸੀਗੀਆਂ ਮੁੰਡਿਆਂ ਦੀਆਂ, ਜਿਹੜੀਆਂ ਮਤਲਬ ਮੁੰਡੇ ਘਰ ਪਾ ਕੇ ਇੱਦਾਂ ਘੁੰਮਦੇ ਨੇ। ਤਾਂ ਦੇਖੋ ਜੀ, ਪੂਰੀ ਦੁਕਾਨ ਦੇ ਅੰਦਰ ਸੇਲ ਹੀ ਸੇਲ ਲੱਗੀ ਹੋਈ ਹੈ ਜੀ। ਚੌੜਾ ਬਾਜ਼ਾਰ ਤੁਸੀਂ ਆਉਂਗੇ ਨਾ, ਉੱਥੇ ਤੁਹਾਨੂੰ ਮਿਲ ਜਾਵੇਗੀ। ਆ ਇੱਥੇ 200-200 ਰੁਪਏ ਦਾ ਸੈੱਟ ਲੱਗਿਆ ਹੋਇਆ ਹੈ ਜੀ, ਪਲਾਜ਼ੋ ਤੇ ਨਾਲ ਆਹ ਵਾਲੀ ਟੀ-ਸ਼ਰਟ 200 ਰੁਪਏ ਦਾ। ਕੋਈ ਮਾੜਾ ਸੂਟ ਨਹੀਂ ਹੈ, ਕੁੜੀਆਂ ਵਾਸਤੇ ਵਧੀਆ ਸੂਟ ਹੈ। ਤੇ ਇੱਦਾਂ ਪੋਕਿਟਸ ਵਾਲੀਆਂ ਜੇਬਾਂ ਸੀਗੀਆਂ। ਤੇ ਜਿਹੜੀ ਵਿੱਕੀ ਦੀ ਹੱਟੀ ਹੈ ਨਾ, ਤੁਸੀਂ ਚੌੜਾ ਬਾਜ਼ਾਰ ਆਉਂਗੇ, ਥੋੜ੍ਹੀਆਂ ਦੁਕਾਨਾਂ ਆ ਕੇ ਜੀ ਇਹ ਵਾਲੀ ਜੀ ਸੱਜੇ ਹੱਥ ਹੀ ਹੈ। ਤਾਂ ਦੇਖੋ, ਇੱਥੇ ਕਾਫੀ ਮਤਲਬ ਵਧੀਆ ਕੁਆਲਿਟੀ ਦੇ ਸੀਗੇ। ਤਾਂ ਆਹ ਵਾਲੇ ਟੋਪ ਸੀਗੇ ਇੱਥੇ ਜੀ 80-80 ਰੁਪਏ ਦੇ। ਮੇਰੀ ਬੇਟੀ 10 ਸਾਲ ਦੀ ਹੈ, ਛੋਟੀ ਬੇਟੀ, ਤਾਂ ਫਿਰ ਉਹਦੇ ਵਾਸਤੇ ਮੈਂ ਇੱਥੇ ਦੇਖ ਰਹੀ ਸੀਗੀ, ਇਹਦੇ ਵਾਸਤੇ ਵੀ ਇੱਕ ਲੈ ਲੈਂਦੀ ਹਾਂ। ਇਹ ਸੀਗੇ ਜੀ ਉਰੇ 80-80 ਰੁਪਏ ਦੇ ਸਿਰਫ। ਕਾਫੀ ਵਧੀਆ ਕੱਪੜਾ ਸੀਗਾ ਗਰਮੀਆਂ ਵਾਲਾ, ਤੇ ਇਸ ਤਰ੍ਹਾਂ ਮਤਲਬ ਉੱਪਰ ਪ੍ਰਿੰਟ ਵੀ ਬਣਿਆ ਹੋਇਆ ਸੀਗਾ, ਪਲੇਨ ਵਿੱਚ ਵੀ ਸੀਗਾ, ਕੁਛ ਡਿਜ਼ਾਈਨ ਵਗੈਰਾ ਵੀ ਬਣਿਆ ਹੋਇਆ ਹੈ। ਸਿਰਫ 80 ਰੁਪਏ ਦਾ। ਇਸ ਤਰ੍ਹਾਂ ਟੀ-ਸ਼ਰਟ ਕਹਿ ਲਓ ਇਸ ਨੂੰ, ਟੌਪ ਕਹਿ ਲਓ ਤੁਸੀਂ, ਇਸ ਤਰ੍ਹਾਂ ਸੀਗਾ। ਇਹ ਵਾਲੇ ਸਹੀ ਰਹਿੰਦੇ ਗਰਮੀਆਂ ਵਿੱਚ ਨਾ, ਮਤਲਬ ਸਿਲਕੀ ਕੱਪੜਾ ਨਹੀਂ ਹੁੰਦਾ ਹੈਗਾ ਇਹ ਭਖਣੇ ਵਾਲਾ, ਤੇ ਗਰਮੀਆਂ ਵਿੱਚ ਵਧੀਆ ਹੁੰਦੇ। ਤਾਂ ਇੱਥੇ ਬਹੁਤ ਜ਼ਿਆਦਾ ਢੇਰ ਲੱਗਿਆ ਹੋਇਆ ਏ, ਸਾਈਜ਼ ਵਿੱਚੋਂ ਮਤਲਬ ਕੱਢ ਕੇ ਹੈ, ਕਿਉਂਕਿ ਛੋਟਾ ਬੜਾ ਸਾਰਾ ਹੀ ਸਾਈਜ਼ ਸੀਗਾ। ਦੇਖੋ ਇੱਥੇ ਪੂਰਾ ਮੈਂ ਛਾਂਟਾ ਛੰਟਾਈ ਕਰ ਰਹੀ ਹਾਂ। ਦੇਖੋ ਅੰਦਰ ਤੁਸੀਂ ਨਿਗਾਹ ਮਾਰੋ, ਲੇਡੀਜ਼ ਦਾ ਕਿੰਨਾ ਜ਼ਿਆਦਾ ਰਸ਼ ਹੈ ਇੱਥੇ। ਕਾਫੀ ਸਸਤੀ ਦੁਕਾਨ ਹੈ ਜੀ। ਤੇ ਜਿਹੜਾ ਲੁਧਿਆਣੇ ਦਾ ਚੌੜਾ ਬਾਜ਼ਾਰ ਹੈ ਜੀ, ਤੇ ਇੱਥੇ ਸਭ ਤੋਂ ਵੱਧ ਸੇਲ ਜੀ ਸੰਡੇ ਨੂੰ ਲੱਗਦੀ ਹੈ। ਅਗਰ ਤੁਸੀਂ ਲੁਧਿਆਣੇ 'ਚ ਸ਼ਾਪਿੰਗ ਕਰਨਾ ਚਾਹੁੰਦੇ ਹੋ, ਪਿਛਲੀ ਮੈਂ ਵੀਡੀਓਜ਼ ਪਾਈਆਂ ਸੀਗੀਆਂ ਫੈਸ਼ਨ ਕਿੰਗ ਦੀਆਂ, ਉਹ ਤਾਂ ਵਧੀਆ ਹੈ ਹੀ ਹੈ, ਉਹ ਸਾਰਾ ਮੀਨਸ ਤੁਹਾਨੂੰ ਇੱਕ ਛੱਤ ਥੱਲੇ ਸਮਾਨ ਮਿਲੇਗਾ। ਤੇ ਜਿਹੜਾ ਲੁਧਿਆਣੇ ਦਾ ਚੌੜਾ ਬਾਜ਼ਾਰ ਹੈ, ਇੱਥੇ ਤੁਹਾਨੂੰ ਸੰਡੇ ਨੂੰ ਸਭ ਤੋਂ ਵੱਧ ਸੇਲ ਲੱਗੀ ਹੋਈ ਮਿਲੇਗੀ ਜੀ। ਤਾਂ ਦੇਖੋ ਇੱਥੇ ਆ ਕਲਰਸ ਆਪਸ਼ਨ, ਮਤਲਬ ਵਧੀਆ ਕੱਪੜਾ ਸੀਗਾ ਇਹ। ਤੇ ਫਿਰ ਮੇਰੀ ਬੇਟੀ ਉਹੀ ਛਾਂਟਾ ਛੰਟਾਈ ਕਰ ਰਹੀ ਹੈ, ਕਿਉਂਕਿ ਇੱਦਾਂ ਦੇ ਕੱਪੜੇ ਹੁੰਦੇ ਨਾ ਜਿਹੜੇ, ਉਹ ਫਿਰ ਇਹਨਾਂ ਵਿੱਚ ਬੱਚਿਆਂ ਨੂੰ ਗਰਮੀ ਨਹੀਂ ਲੱਗਦੀ ਹੈਗੀ, ਕਾਫੀ ਮਤਲਬ ਸਹੀ ਰਹਿੰਦੇ। ਕਹਿਣ ਤੋਂ ਭਾਵ ਕਿ ਚਾਹੇ ਤੁਸੀਂ ਅੰਦਰ ਬਾਹਰ ਪਾ ਲਓ, ਇੱਦਾਂ ਮਾਰਕੀਟ ਮੁਰਕੀਟ ਜਾਣਾ ਜਾਂ ਫਿਰ ਕਿਤੇ ਸਫ਼ਰ ਵਿੱਚ ਇਸ ਨੂੰ ਵੀਅਰ ਕਰ ਲਓ ਜਾਂ ਫਿਰ ਇੱਦਾਂ ਘਰ ਵੀ ਪਾ ਸਕਦੇ ਹੋ। ਮਤਲਬ ਵਧੀਆ ਇਹ ਵਾਲੇ ਕੱਪੜੇ ਇੱਦਾਂ ਦੇ ਜਿਹੜੇ ਹੁੰਦੇ ਨਾ ਕੈਜੂਅਲ ਜੇ, ਉਹ ਵਾਲੇ ਸਹੀ ਹੁੰਦੇ। ਤਾਂ ਦੇਖੋ ਪੂਰਾ ਇੱਦਾਂ ਢੇਰ, ਭਾਜੀ ਕਹਿੰਦੇ ਤੁਸੀਂ ਇਸ ਤਰ੍ਹਾਂ ਛਾਂਟਾ ਛੰਟਾਈ ਕਰ ਕਰਕੇ ਨਾ ਵਿੱਚੋਂ ਕੱਢੋ ਤਾਂ ਤੁਹਾਨੂੰ ਮਿਲ ਜਾਣਗੇ, ਕਿਉਂਕਿ ਲੇਡੀਜ਼ ਹੁੰਦੀਆਂ ਨਾ ਫਿਰ ਉਹ ਇੱਦਾਂ ਪੂਰੀ ਛਾਂਟਾ ਛੰਟਾਈ ਕਰਦੀਆਂ ਨੇ, ਜਦ ਤੱਕ ਉਹਨਾਂ ਨੂੰ ਪੂਰੀ ਇੱਦਾਂ ਮਤਲਬ ਵਧੀਆ ਪ੍ਰਿੰਟ ਵਧੀਆ ਡਿਜ਼ਾਈਨ ਵਿੱਚ ਨਾ ਮਿਲੇ ਨਾ, ਫਿਰ ਉਹ ਹਟਦੀਆਂ ਨਹੀਂ ਹੈਗੀਆਂ। ਤਾਂ ਦੋਸਤੋ, ਜਿਹੜਾ ਸਾਡਾ ਚੈਨਲ ਹੈ ਜੀ Punjabi Vloggar Simar, ਪਲੀਜ਼ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਪਲੀਜ਼ ਭੈਣ ਨੂੰ ਸਪੋਰਟ ਕਰੋ। ਤੇ ਅਗਰ ਕਿਸੇ ਨੇ ਆਪਣੀ ਦੁਕਾਨ ਦੀ ਕੋਈ ਵੀਡੀਓ ਪ੍ਰਮੋਸ਼ਨ ਕਰਨੀ ਹੈ ਜੀ, ਤਾਂ ਪਲੀਜ਼ ਸਾਨੂੰ ਤੁਸੀਂ ਮੇਲ ਕਰ ਸਕਦੇ ਹੋ ਜੀ, ਤੇ ਅਸੀਂ ਤੁਹਾਡੀ ਦੁਕਾਨ ਤੇ ਆ ਕੇ ਮੈਂ ਵੀਡੀਓ ਸ਼ੂਟ ਕਰਾਂਗੀ, ਅਸੀਂ ਉਸਦਾ ਕੋਈ ਚਾਰਜ ਨਹੀਂ ਕਰਦੇ ਹੈਗੇ। ਤਾਂ ਦੇਖੋ ਜੀ, ਤੁਸੀਂ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤਾਂ ਦੇਖੋ ਇੱਥੇ ਕਾਫੀ ਮਤਲਬ ਮੇਰੀ ਇੱਥੇ ਵੱਡੀ ਬੇਟੀ ਦੇਖ ਰਹੀ ਹੈ ਲਗਾ ਲਗਾ ਕੇ, ਉਹ ਉੱਧਰ ਛੋਟੀ ਬੇਟੀ ਖੜੀ ਹੈ, ਦੋਨੋਂ ਹੀ ਸੌਰੀ। ਤਾਂ ਦੇਖੋ ਇੱਥੇ ਪੂਰਾ ਢੇਰ ਇਸ ਤਰ੍ਹਾਂ ਲੱਗਿਆ ਹੋਇਆ ਹੈ, ਤੁਸੀਂ ਆਪਣੇ ਬੱਚਿਆਂ ਦੇ ਸਾਈਜ਼ ਦੇ ਅਕੋਰਡਿੰਗ ਇੱਥੋਂ ਕੱਪੜੇ ਲੈ ਸਕਦੇ ਹੋ ਜੀ। ਤੇ ਲੁਧਿਆਣੇ ਦੇ ਥੋੜ੍ਹੇ ਜਿਹੇ ਬਾਜ਼ਾਰ ਨੇ, ਜਿਵੇਂ ਮੰਨ ਲਓ ਚੌੜਾ ਬਾਜ਼ਾਰ, ਘੰਟਾ ਘਰ, ਫੀਲਡਗੰਜ ਬਾਜ਼ਾਰ ਤੇ ਜਿਹੜੇ ਸਸਤੇ ਬਾਜ਼ਾਰ ਨੇ। ਤਾਂ ਆਹ ਦੇਖੋ ਜੀ, ਇੱਥੇ ਫਿਰ ਸ਼ੋਰਟ ਕੁੜਤੀਆਂ ਸੀਗੀਆਂ, ਇਹ ਅਸੀਂ ਬਾਹਰ ਆ ਗਏ ਸੀਗੇ ਹੁਣ ਮਾਰਕੀਟ ਵਿੱਚ। ਤਾਂ ਇੱਥੇ ਸ਼ੋਰਟਸ ਇਸ ਤਰ੍ਹਾਂ ਕੁੜਤੀਆਂ ਸੀਗੀਆਂ, ਇਹ ਸੀਗੀਆਂ ਇੱਥੇ 150-150 ਰੁਪਏ ਦੀ ਸੇਲ ਲੱਗੀ ਹੋਈ ਹੈ ਜੀ। ਤਾਂ ਦੇਖੋ ਆਹ ਇੱਕ ਪਿੰਕ ਕਲਰ ਸੀਗਾ ਸਤਾਰਿਆਂ ਵਾਲਾ, ਇਹ ਵੀ ਕਾਫੀ ਮਤਲਬ ਸ਼ੋਰਟ ਕੁੜਤੀਆਂ ਇਹ ਕਾਫੀ ਅੱਜ ਕੱਲ੍ਹ ਟਰੈਂਡਿੰਗ ਵਿੱਚ ਹੈ। ਤੇ ਆਹ ਸੀਗੀ ਇੱਕ ਪੋਮ ਪੋਮ ਦੀ ਲੈਸ ਲੱਗੀ ਹੋਈ ਹੈ ਇਹਨੂੰ, ਇਸ ਤਰ੍ਹਾਂ ਜਾਮਣੀ ਕਲਰ ਦੀ ਸੀਗੀ, ਉੱਪਰ ਪੈਚ ਵਰਕ ਗਲੇ ਤੇ ਹੋਇਆ ਏ ਤੇ ਬਾਹਾਂ ਨੂੰ ਲੈਸ ਹੈ, ਥੱਲੇ ਘੇਰੇ ਨੂੰ ਲੈਸ ਹੈ। ਤੇ ਇਹ ਵਾਲੀਆਂ ਕੁੜਤੀਆਂ ਵੀ ਕੁੜੀਆਂ ਕਾਫੀ ਜ਼ਿਆਦਾ ਪਸੰਦ ਕਰਦੀਆਂ ਨੇ। ਇੱਥੇ ਵੀ ਮਤਲਬ ਕਾਫੀ ਕੁਆਲਿਟੀ ਸੀਗੀ, ਡਿਜ਼ਾਈਨ ਸੀਗੇ, ਇੱਦਾਂ ਮਤਲਬ ਕਾਟਨ ਦੀਆਂ ਸੀਗੀਆਂ, ਸਤਾਰਿਆਂ ਵਾਲੀਆਂ ਸੀਗੀਆਂ, ਸਾਰੀਆਂ ਦੀਆਂ ਸਾਰੀਆਂ 150-150 ਰੁਪਏ ਦੀਆਂ ਲੱਗੀਆਂ ਹੋਈਆਂ ਨੇ ਜੀ। ਫਿਰ ਇੱਥੇ ਕੁੜੀਆਂ ਦੇਖ ਰਹੀਆਂ ਨੇ, ਛਾਂਟੀ ਛੰਟਾਈ ਕਰ ਰਹੀਆਂ ਨੇ, ਕਿਉਂਕਿ ਸਾਰੀਆਂ ਇਹਨਾਂ ਨੇ ਪਹਿਲਾਂ ਦੇਖਣੀਆਂ ਫਿਰ ਲੈਣੀਆਂ ਹੁੰਦੀਆਂ। ਆਹ ਸੀਗੀ, ਆਹ ਕਾਫੀ ਅੱਛੀ ਮਤਲਬ ਵਧੀਆ ਕੱਪੜੇ ਵਿੱਚ ਸੀਗੀ ਆਹ ਵਾਲੀ ਕੁੜਤੀਆਂ, ਇੱਦਾਂ ਪੂਰੀ ਗੋਲ ਘੇਰੇ ਵਿੱਚ, ਜਿਵੇਂ ਨਾਇਰਾ ਹੁੰਦਾ ਨਾ, ਨਾਇਰਾ ਕੱਟ ਸੂਟ ਲੌਂਗ ਫਰਾਕ ਵਿੱਚ ਹੁੰਦੀ ਤੇ ਆਹ ਵਾਲੀ ਸ਼ਾਰਟ ਹੁੰਦੀ। ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਜਿਹੜਾ ਮੈਂ ਸਮਾਨ ਦੱਸਦੀ ਹਾਂ ਤੁਹਾਨੂੰ ਵਧੀਆ ਲੱਗਦਾ ਹੈ ਨਾ ਉਹ ਵਾਲਾ, ਤੇ ਇੱਦਾਂ ਪਲੀਜ਼ ਦੱਸਿਆ ਕਰੋ। ਤੇ ਤੁਹਾਡੀ ਮਾਰਕੀਟ ਵਿੱਚ ਜ਼ਿਆਦਾ ਸਮਾਨ ਸਸਤਾ ਮਿਲਦਾ ਹੈ ਜਾਂ ਫਿਰ ਤੁਹਾਨੂੰ ਸਾਡੇ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਜ਼ਿਆਦਾ ਸਮਾਨ ਸਸਤਾ ਮਿਲਦਾ ਹੈ? ਕਿਉਂਕਿ ਮੈਂ ਲੁਧਿਆਣੇ ਦੀ ਹਾਂ, ਮੈਂ ਇੱਥੇ ਹੀ ਰਹਿੰਦੀ ਹਾਂ, ਇਸ ਕਰਕੇ ਮੈਨੂੰ ਜੀ ਪਤਾ ਹੁੰਦਾ ਜੀ ਸਾਰੇ ਮਤਲਬ ਬਾਜ਼ਾਰਾਂ ਬਾਰੇ, ਦੁਕਾਨਾਂ ਬਾਰੇ, ਇਸ ਤਰ੍ਹਾਂ ਹੈ ਨਾ। ਤਾਂ ਦੇਖੋ ਜੀ, ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਇੱਦਾਂ। ਫਿਰ ਆਹ ਦੇਖੋ, ਆਹ ਡਿਜੀਟਲ ਇਸ ਤਰ੍ਹਾਂ ਪ੍ਰਿੰਟ ਵਿੱਚ ਸੀਗੀਆਂ, ਵਾਈਟ ਔਰੇਂਜ ਤਰ੍ਹਾਂ ਦੀਆਂ। ਸਾਰਾ ਦੇਖੋ ਚੌੜਾ ਬਾਜ਼ਾਰ ਕਿੰਨਾ, ਹਜੇ ਇੱਥੇ ਰਸ਼ ਨਹੀਂ ਹੈਗਾ ਕਿਉਂਕਿ ਥੋੜ੍ਹਾ ਦੁਪਹਿਰ ਦਾ ਟਾਈਮ ਹੈ। ਜਦੋਂ ਸ਼ਾਮ ਹੋ ਜਾਂਦੀ ਤਾਂ ਇੱਥੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਤੇ ਸਭ ਤੋਂ ਵੱਧ ਰਸ਼ ਇੱਥੇ ਜੀ ਸੰਡੇ ਨੂੰ ਹੁੰਦਾ ਹੈ। ਸੰਡੇ ਨੂੰ ਬਹੁਤ ਜ਼ਿਆਦਾ ਇੱਥੇ ਸੇਲਾਂ ਲਗਾਈਆਂ ਜਾਂਦੀਆਂ ਨੇ। ਤਾਂ ਦੇਖੋ ਇੱਥੇ ਆਹ ਕੁੜਤੀਆਂ ਇੱਦਾਂ ਮਤਲਬ ਰਿਓਨ ਕੱਪੜੇ ਵਿੱਚ ਵੀ ਸੀਗੀਆਂ, ਸਿਲਕ ਉਹਦਾ ਕਾਟਨ ਦੇ ਕੱਪੜੇ ਵਿੱਚ ਵੀ ਸੀਗੀਆਂ ਤੇ ਕਾਫੀ ਮਤਲਬ ਇੱਦਾਂ ਪੂਰਾ ਢੇਰ ਲੱਗਿਆ ਹੋਇਆ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਕਮੈਂਟ ਪਲੀਜ਼ ਕਰਿਓ ਤੁਸੀਂ, ਤਾਂ ਕਿ ਮੈਨੂੰ ਪਤਾ ਲੱਗ ਸਕੇ ਜੀ ਮੇਰੇ ਕਿਹੜੇ ਸਬਸਕ੍ਰਾਈਬਰਸ ਨੇ। ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਔਰ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਨਾ ਗੰਦ ਬਹੁਤ ਜ਼ਿਆਦਾ ਪੈ ਗਿਆ ਏ। ਤੇ ਮੇਰੀ ਵੀਡੀਓਜ਼ Punjabi Vloggar Simar channel ਤੇ ਬਹੁਤ ਜ਼ਿਆਦਾ ਸਾਫ਼ ਸੁਥਰੀਆਂ ਵੀਡੀਓਜ਼ ਪੈਂਦੀਆਂ ਨੇ, ਤਾਂ ਫਿਰ ਇੱਦਾਂ ਹੁੰਦਾ ਨਾ ਕਿ ਮਨ ਨੂੰ ਤਸੱਲੀ ਹੁੰਦੀ ਕਿ ਚਲੋ ਅਸੀਂ ਵਧੀਆ ਵੀਡੀਓ ਪਾਉਂਦੇ ਆ। ਤੇ ਅੱਜ ਕੱਲ੍ਹ ਲੋਕਾਂ ਨੇ ਨਹੀਂ ਤਾਂ ਫੇਮਸ ਹੋਣ ਵਾਸਤੇ ਬਹੁਤ ਜ਼ਿਆਦਾ ਸ਼ਾਰਟਕਟ ਰਸਤੇ ਹੀ ਅਪਣਾ ਲਏ ਨੇ, ਜੋ ਕਿ ਬਹੁਤ ਜ਼ਿਆਦਾ ਗਲਤ ਹੈ, ਖਤਰਨਾਕ ਹੈ। ਤੇ ਮੇਰੀ ਵੀਡੀਓਜ਼ ਵਿੱਚ ਤੁਹਾਨੂੰ ਸਾਰਾ ਕੁਝ ਮਤਲਬ ਹੈਲਪ ਮਿਲਦੀ ਹੈ ਤੁਹਾਡੇ ਵਾਸਤੇ, ਤੁਹਾਨੂੰ ਪਤਾ ਲੱਗਦਾ ਹੈ ਜੀ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਕੀ ਮਿਲਦਾ ਹੈ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਆ। ਤਦ ਤੱਕ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।